ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Gurlez Akhtar.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Kulwinder Kally.
Punjab ਸਰਕਾਰ ਦੇ ਸਹਿਯੋਗ ਨਾਲ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ
ਔਰ ਡੀਆਈਜੀ ਸਰਦਾਰ ਹਰਚੰਦ ਸਿੰਘ ਭੁੱਲਰ ਜੀ ਪਟਿਆਲਾ ਰੇਂਜ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ ਜੀ,
ਜਿਸ ਦਾ ਨਾਮ ਹੈ ਨਿਸ਼ਚੈ। ਸੋ ਇਸ ਮੁਹਿੰਮ ਨੂੰ ਆਪਾਂ ਸਾਰੇ ਜਾਣੇ ਸਹਿਯੋਗ ਦਈਏ। ਤੁਹਾਨੂੰ ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਖਰੀਦਦਾ, ਕਿਉਂਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਚੁੱਕਿਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਇਹਦਾ ਪ੍ਰਭਾਵ ਪੈ ਰਿਹਾ, ਇਹਨੂੰ ਬਚਾਉਣ ਲਈ, ਆਪਣੀ ਨਵੀਂ ਜਨਰੇਸ਼ਨ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਸ ਮੁਹਿੰਮ ਦਾ ਆਪਾਂ ਵੱਧ ਤੋਂ ਵੱਧ ਸਾਥ ਦਈਏ। ਔਰ ਪੰਜਾਬ ਸਰਕਾਰ ਦਾ ਔਰ ਡੀਜੀਪੀ ਸਾਹਿਬ ਦਾ ਬਹੁਤ ਬਹੁਤ thanks, ਤੁਸੀਂ ਇਹ ਮੁਹਿੰਮ ਨੂੰ ਸ਼ੁਰੂ ਕੀਤਾ।
ਹਾਂਜੀ ਹਾਂਜੀ ਤੇ ਸਾਡੀ ਇਹੀ ਬਸ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਕਿਤੇ ਲੱਗਦਾ ਤੇ ਤੁਸੀਂ ਅਹ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਉਹ ਤੁਸੀਂ ਇਨਫੋਰਮ ਕਰੋ, ਜੋ ਕਿ ਇਸ ਤੇ ਜਲਦੀ ਤੋਂ ਜਲਦੀ ਐਕਸ਼ਨ ਹੋ ਸਕੇ ਔਰ ਜਿਹੜਾ ਇਹ ਨਸ਼ਾ ਛੇਵਾਂ ਦਰਿਆ ਵਗਦਾ ਉਹਨੂੰ ਕੰਟਰੋਲ
ਕੰਟਰੋਲ ਕੀਤਾ ਜਾਵੇ। ਔਰ ਮੈਂ ਅੱਜ ਦੀ ਜਨਰੇਸ਼ਨ ਨੂੰ ਵੀ ਕਹੂੰਗੀ ਕਿ ਪਲੀਜ਼ ਇਹ ਜ਼ਿੰਦਗੀ, ਇਹ ਜੀਵਨ ਬੜੀ ਮੁਸ਼ਕਲ ਨਾਲ ਮਿਲਦਾ, ਇਹਨੂੰ ਨਸ਼ਿਆਂ ਦੇ ਵਿੱਚ ਨਾ ਖਰਾਬ ਕਰੋ, ਕੁਝ ਬਣ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। Thank you very much. ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Gurlez Akhtar.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Kulwinder Kally.
Punjab ਸਰਕਾਰ ਦੇ ਸਹਿਯੋਗ ਨਾਲ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ
ਔਰ ਡੀਆਈਜੀ ਸਰਦਾਰ ਹਰਚੰਦ ਸਿੰਘ ਭੁੱਲਰ ਜੀ ਪਟਿਆਲਾ ਰੇਂਜ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ ਜੀ,
ਜਿਸ ਦਾ ਨਾਮ ਹੈ ਨਿਸ਼ਚੈ। ਸੋ ਇਸ ਮੁਹਿੰਮ ਨੂੰ ਆਪਾਂ ਸਾਰੇ ਜਾਣੇ ਸਹਿਯੋਗ ਦਈਏ। ਤੁਹਾਨੂੰ ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਖਰੀਦਦਾ, ਕਿਉਂਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਚੁੱਕਿਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਇਹਦਾ ਪ੍ਰਭਾਵ ਪੈ ਰਿਹਾ, ਇਹਨੂੰ ਬਚਾਉਣ ਲਈ, ਆਪਣੀ ਨਵੀਂ ਜਨਰੇਸ਼ਨ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਸ ਮੁਹਿੰਮ ਦਾ ਆਪਾਂ ਵੱਧ ਤੋਂ ਵੱਧ ਸਾਥ ਦਈਏ। ਔਰ ਪੰਜਾਬ ਸਰਕਾਰ ਦਾ ਔਰ ਡੀਜੀਪੀ ਸਾਹਿਬ ਦਾ ਬਹੁਤ ਬਹੁਤ thanks, ਤੁਸੀਂ ਇਹ ਮੁਹਿੰਮ ਨੂੰ ਸ਼ੁਰੂ ਕੀਤਾ।
ਹਾਂਜੀ ਹਾਂਜੀ ਤੇ ਸਾਡੀ ਇਹੀ ਬਸ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਕਿਤੇ ਲੱਗਦਾ ਤੇ ਤੁਸੀਂ ਅਹ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਉਹ ਤੁਸੀਂ ਇਨਫੋਰਮ ਕਰੋ, ਜੋ ਕਿ ਇਸ ਤੇ ਜਲਦੀ ਤੋਂ ਜਲਦੀ ਐਕਸ਼ਨ ਹੋ ਸਕੇ ਔਰ ਜਿਹੜਾ ਇਹ ਨਸ਼ਾ ਛੇਵਾਂ ਦਰਿਆ ਵਗਦਾ ਉਹਨੂੰ ਕੰਟਰੋਲ
ਕੰਟਰੋਲ ਕੀਤਾ ਜਾਵੇ। ਔਰ ਮੈਂ ਅੱਜ ਦੀ ਜਨਰੇਸ਼ਨ ਨੂੰ ਵੀ ਕਹੂੰਗੀ ਕਿ ਪਲੀਜ਼ ਇਹ ਜ਼ਿੰਦਗੀ, ਇਹ ਜੀਵਨ ਬੜੀ ਮੁਸ਼ਕਲ ਨਾਲ ਮਿਲਦਾ, ਇਹਨੂੰ ਨਸ਼ਿਆਂ ਦੇ ਵਿੱਚ ਨਾ ਖਰਾਬ ਕਰੋ, ਕੁਝ ਬਣ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। Thank you very much. ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Gurlez Akhtar.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Kulwinder Kally.
Punjab ਸਰਕਾਰ ਦੇ ਸਹਿਯੋਗ ਨਾਲ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ
ਔਰ ਡੀਆਈਜੀ ਸਰਦਾਰ ਹਰਚੰਦ ਸਿੰਘ ਭੁੱਲਰ ਜੀ ਪਟਿਆਲਾ ਰੇਂਜ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ ਜੀ,
ਜਿਸ ਦਾ ਨਾਮ ਹੈ ਨਿਸ਼ਚੈ।
ਸੋ ਇਸ ਮੁਹਿੰਮ ਨੂੰ ਆਪਾਂ ਸਾਰੇ ਜਾਣੇ ਸਹਿਯੋਗ ਦਈਏ। ਤੁਹਾਨੂੰ ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਖਰੀਦਦਾ, ਕਿਉਂਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਚੁੱਕਿਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਇਹਦਾ ਪ੍ਰਭਾਵ ਪੈ ਰਿਹਾ, ਇਹਨੂੰ ਬਚਾਉਣ ਲਈ, ਆਪਣੀ ਨਵੀਂ ਜਨਰੇਸ਼ਨ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਸ ਮੁਹਿੰਮ ਦਾ ਆਪਾਂ ਵੱਧ ਤੋਂ ਵੱਧ ਸਾਥ ਦਈਏ। ਔਰ ਪੰਜਾਬ ਸਰਕਾਰ ਦਾ ਔਰ ਡੀਜੀਪੀ ਸਾਹਿਬ ਦਾ ਬਹੁਤ ਬਹੁਤ thanks, ਤੁਸੀਂ ਇਹ ਮੁਹਿੰਮ ਨੂੰ ਸ਼ੁਰੂ ਕੀਤਾ।
ਹਾਂਜੀ ਹਾਂਜੀ ਤੇ ਸਾਡੀ ਇਹੀ ਬਸ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਕਿਤੇ ਲੱਗਦਾ ਤੇ ਤੁਸੀਂ ਅ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਉਹ ਤੁਸੀਂ ਇਨਫੋਰਮ ਕਰੋ, ਜੋ ਕਿ ਇਸ ਤੇ ਜਲਦੀ ਤੋਂ ਜਲਦੀ ਐਕਸ਼ਨ ਹੋ ਸਕੇ ਔਰ ਜਿਹੜਾ ਇਹ ਨਸ਼ਾ ਛੇਵਾਂ ਦਰਿਆ ਵਗਦਾ, ਉਹਨੂੰ ਕੰਟਰੋਲ ਕੀਤਾ।
ਔਰ ਕੰਟਰੋਲ ਕੀਤਾ ਜਾਵੇ। ਔਰ ਮੈਂ ਅੱਜ ਦੀ ਜਨਰੇਸ਼ਨ ਨੂੰ ਵੀ ਕਹੂੰਗੀ ਕਿ ਪਲੀਜ਼, ਇਹ ਜ਼ਿੰਦਗੀ, ਇਹ ਜੀਵਨ ਬੜੀ ਮੁਸ਼ਕਲ ਨਾਲ ਮਿਲਦਾ, ਇਹਨੂੰ ਨਸ਼ਿਆਂ ਦੇ ਵਿੱਚ ਨਾ ਖਰਾਬ ਕਰੋ, ਕੁਝ ਬਣ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। Thank you very much.